ਮੇਰਾ ਨਾਮ ਹੈ ਜੀ ਵਰਿੰਦਰ ਵੋਰਾ। ਪੰਜਾਬ ਦੀ ਵਿਸ਼ੇਸ਼ ਅਧਿਆਪਕ ਯੂਨੀਅਨ ਤੋਂ ਅਸੀਂ ਜਿਹੜੀ ਹੈ ਸੰਬੋਧਨ ਕਰ ਰਹੇ ਹਾਂ ਜੀ। ਦੱਸਣਾ ਚਾਹੁੰਦੇ ਹਾਂ ਜੀ, 2005 ਤੋਂ ਵਿਸ਼ੇਸ਼ ਅਧਿਆਪਕ ਦੀ ਇੱਕ ਪੋਸਟ ਜਿਹੜੀ ਹੈ ਪੰਜਾਬ ਦੇ ਵਿੱਚ ਆਈ ਸੀ। ਇਹਦੇ ਵਿੱਚ ਵਿਸ਼ੇਸ਼ ਲੋੜਾਂ ਵਾਲੇ ਬੱਚਿਆਂ ਨੂੰ ਪੜ੍ਹਾਇਆ ਵੀ ਜਾਂਦਾ ਹੈ, ਸਿੱਖਿਆ ਵੀ ਦਿੱਤੀ ਜਾਂਦੀ ਹੈ ਅਤੇ ਸਹੂਲਤ ਵੀ ਦਿੱਤੀ ਜਾਂਦੀ ਹੈ ਜੀ। ਹਰ ਤਰ੍ਹਾਂ ਦੀਆਂ ਜਿਹੜੀਆਂ ਸਹੂਲਤਾਂ ਨੇ ਵਿਸ਼ੇਸ਼ ਅਧਿਆਪਕਾਂ ਵੱਲੋਂ ਜਿਹੜੀਆਂ ਨੇ ਇਹਨਾਂ ਬੱਚਿਆਂ ਨੂੰ ਪ੍ਰੋਵਾਈਡ ਕਰਾਈਆਂ ਜਾਂਦੀਆਂ ਨੇ। ਪਰ ਪਿਛਲੇ 20 ਸਾਲਾਂ ਦੇ ਕਰੀਬ ਅੱਜ ਵੀ ਇਹ ਵਿਸ਼ੇਸ਼ ਅਧਿਆਪਕ ਜਿਹੜੇ ਨੇ, ਜੋ ਸਪੈਸ਼ਲ ਬੱਚਿਆਂ ਦਾ ਭਵਿੱਖ ਜਿਹੜਾ ਉਹ ਸੁਨਹਿਰਾ ਕਰਨ ਦੀ ਜਿਹੜੀ ਜ਼ਿੰਮੇਵਾਰੀ ਹੈ, ਬੜੀ ਤਨਦੇਹੀ ਨਾਲ ਨਿਭਾ ਰਹੇ ਨੇ, ਪਰ ਉਹਨਾਂ ਦੇ ਆਪਣੇ ਬੱਚਿਆਂ ਦੇ ਜਿਹੜੇ ਭਵਿੱਖ ਨੇ ਉਹ ਆਉਣ ਵਾਲੇ ਸਮੇਂ ਦੇ ਨਾਲ ਨਾਲ ਖਤਰੇ ਦੇ ਵਿੱਚ ਜਿਹੜਾ ਹੈ ਧਕੇਲਿਆ ਜਾ ਰਿਹਾ। ਸੋ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਪੰਜਾਬ ਸਰਕਾਰ ਨੂੰ ਕਿ ਹੁਣ ਤਾਂ ਕਿਤੇ ਨਾ ਕਿਤੇ ਸਾਡੀ ਵੀ ਜਿਹੜੀ ਸੁਣਵਾਈ ਹੈ ਹੋਣੀ ਚਾਹੀਦੀ ਹੈ। ਬਹੁਤ ਲੰਬਾ ਟਾਈਮ ਹੋ ਗਿਆ, ਬੜੇ ਲੰਬੇ ਅਰਸੇ ਤੋਂ ਅਸੀਂ ਸਰਕਾਰਾਂ ਦੇ ਹਾੜੇ ਕੱਢ ਰਹੇ ਹਾਂ। ਸਰਕਾਰਾਂ ਨੂੰ ਹਰ ਤਰ੍ਹਾਂ ਦੇ ਅਧਿਆਪਕ ਜਿਹੜੇ ਆ, ਅਧਿਆਪਕ ਵਰਗ ਹੈ, ਉਹ ਨਜ਼ਰ ਆ ਜਾਂਦਾ ਹੈ। ਛੋਟੇ ਤੋਂ ਲੈ ਕੇ ਉੱਪਰ ਤੱਕ ਜਿੰਨੇ ਵੀ ਟੀਚਿੰਗ, ਨਾਨ ਟੀਚਿੰਗ, ਜਿੰਨੇ ਵੀ ਤਰ੍ਹਾਂ ਦੇ ਕੇਡਰ ਸੀ ਸਰਵ ਸਿੱਖਿਆ ਅਭਿਆਨ ਦੇ ਵਿੱਚ, ਸਾਰੇ ਰੈਗੂਲਰ ਕਰ ਦਿੱਤੇ ਗਏ। ਪਰ ਸਰਕਾਰ ਨੂੰ ਇੱਕ ਵਿਸ਼ੇਸ਼ ਅਧਿਆਪਕ ਜਿਹੜੇ ਕਿ ਕੰਮ ਵੀ ਇਸ ਤਰ੍ਹਾਂ ਦਾ ਕਰ ਰਹੇ ਨੇ ਕਿ ਸਪੈਸ਼ਲ ਬੱਚਿਆਂ ਨੂੰ ਘਰਾਂ ਤੋਂ ਚੱਕ ਕੇ ਇੱਕ ਸਮਾਜ ਦੇ ਵਿੱਚ ਇੱਕ ਸੁਨਹਿਰਾ ਭਵਿੱਖ ਦੇ ਰਹੇ ਨੇ, ਪਰ ਉਹ ਜਿਹੜੇ ਨੇ ਅਧਿਆਪਕ ਸਰਕਾਰ ਨੂੰ ਨਜ਼ਰ ਨਹੀਂ ਆ ਰਹੇ। ਕਿਉਂ ਨਹੀਂ ਆ ਰਹੇ? ਕਿਉਂਕਿ ਸਰਕਾਰ ਜਾਣ ਬੁੱਝ ਕੇ ਅੱਖੋਂ ਪਰੋਖਾ ਕਰ ਰਹੀ ਹੈ। ਪੰਜਾਬ ਦੇ ਵਿੱਚ ਸਿਰਫ ਤੇ ਸਿਰਫ 375 ਜਿਹੜੇ ਨੇ ਸਪੈਸ਼ਲ ਐਜੂਕੇਟਰ ਨੇ, ਜਿਹਦੇ ਵਿੱਚ IRT, DSE, DSET ਜਿਹੜੇ ਅਧਿਆਪਕ ਨੇ ਇਨਕਲੂਸਿਵ ਐਜੂਕੇਸ਼ਨ ਜਿਹੜੀ ਆ ਉਹ ਬੱਚਿਆਂ ਨੂੰ ਦੇ ਰਹੇ ਨੇ। ਪ੍ਰਾਇਮਰੀ ਸਕੂਲਾਂ ਦੇ ਵਿੱਚ ਸਾਡੇ ਜਿਹੜੇ ਰਿਸੋਰਸ ਰੂਮ ਚੱਲਦੇ ਨੇ, ਪ੍ਰਾਇਮਰੀ ਸਕੂਲਾਂ ਦੇ ਵਿੱਚ ਇਹ ਬੱਚਿਆਂ ਨੂੰ ਸਟੱਡੀ ਕਰਾ ਰਹੇ ਨੇ, ਸਹੂਲਤਾਂ ਦੇ ਰਹੇ ਨੇ। ਥਾਂ ਥਾਂ ਪੰਜਾਬ ਲੈਵਲ 'ਤੇ ਕੈਂਪ ਚੱਲਦੇ ਨੇ, ਉਹਨਾਂ ਵਿੱਚ ਵਿਸ਼ੇਸ਼ ਅਧਿਆਪਕ ਜਿਹੜੇ ਨੇ ਇਹਨਾਂ ਬੱਚਿਆਂ ਨੂੰ ਕਿਸੇ ਵੀ ਸਹੂਲਤ ਤੋਂ ਵਾਂਝਾ ਨਹੀਂ ਰਹਿਣ ਦਿੰਦੇ। ਪਰ ਕਿਸੇ ਵੀ ਤਰ੍ਹਾਂ ਦੀ ਜਿਹੜੀ ਸਹੂਲਤ ਹੈ ਜਿਹੜੀ ਵਿਸ਼ੇਸ਼ ਅਧਿਆਪਕਾਂ ਦੇ ਲਈ ਇਹਨਾਂ ਸਰਕਾਰਾਂ ਕੋਲੇ ਮੌਜੂਦ ਨਹੀਂ ਹੈ। ਸੋ ਸਾਡੀ ਬੇਨਤੀ ਹੈ ਕਿ ਪਿਛਲੇ 20 ਸਾਲਾਂ ਤੋਂ ਅਸੀਂ ਸਰਕਾਰਾਂ ਦੇ ਹਾੜੇ ਕੱਢ ਰਹੇ ਹਾਂ, ਪਰ ਹੁਣ ਜਿਹੜਾ ਹਾੜੇ ਕੱਢਣ ਦਾ ਟਾਈਮ ਹੈ ਜਿਹੜਾ ਉਹ ਨਿਕਲ ਚੁੱਕਿਆ ਹੈ ਅਤੇ ਅਸੀਂ ਵੀ ਅੱਜ ਤੱਕ ਜਿਹੜੀਆਂ 100 ਤੋਂ ਵੱਧ ਮੀਟਿੰਗਾਂ ਸਰਕਾਰ ਨਾਲ ਕਰ ਚੁੱਕੇ ਹਾਂ, ਉਹ ਬਿਲਕੁਲ ਬੇਸਿੱਟਾ ਰਹੀਆਂ ਨੇ। ਪਰ ਹੁਣ ਸਾਡੇ ਵੱਲੋਂ ਵੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਆ ਇੱਕ ਐਸੇ ਗੁਪਤ ਐਕਸ਼ਨ ਕੀਤੇ ਜਾਣਗੇ, ਜੇਕਰ ਸਰਕਾਰ ਸਾਡੀ ਨਹੀਂ ਸੁਣਦੀ, ਜੇਕਰ ਸਰਕਾਰ ਸਾਡੇ ਨਾਲ ਬੈਠ ਕੇ, ਮਾਨਯੋਗ CM ਸਾਹਿਬ ਨੂੰ ਅਸੀਂ ਬਹੁਤ ਚਿੱਠੀਆਂ ਲਿਖ ਚੁੱਕੇ ਹਾਂ, ਬਹੁਤ ਵਾਰ ਅਸੀਂ ਹਾੜੇ ਕੱਢ ਚੁੱਕੇ ਹਾਂ, ਦਫ਼ਤਰਾਂ ਦੇ ਵਿੱਚ ਧੱਕੇ ਖਾ ਚੁੱਕੇ ਹਾਂ, ਪਰ CM ਸਾਹਿਬ ਨਾਲ ਸਾਡੀ ਜਿਹੜੀ ਮੀਟਿੰਗ ਹੈ ਉਹ ਹਜੇ ਤੱਕ ਨਹੀਂ ਹੋਈ। ਹਰੇਕ ਜਥੇਬੰਦੀ ਦੀ ਮੀਟਿੰਗ CM ਸਾਹਿਬ ਨੇ ਦਿੱਤੀ ਹੈ, ਸਟੇਜਾਂ 'ਤੇ ਚੜ੍ਹ ਕੇ ਉਹਨਾਂ ਨੂੰ ਆਰਡਰ ਵੀ ਦਿੱਤੇ ਨੇ, ਪਰ ਇੱਕ ਵਿਸ਼ੇਸ਼ ਅਧਿਆਪਕ ਨੇ ਜਿਨ੍ਹਾਂ ਵੱਲ ਨਾ ਤਾਂ ਸਰਕਾਰ ਦਾ ਧਿਆਨ ਜਾ ਰਿਹਾ, ਨਾ ਡਿਪਾਰਟਮੈਂਟ ਦਾ ਧਿਆਨ ਜਾ ਰਿਹਾ। ਸਾਡੀ ਇੱਕੋ ਇੱਕ ਮੰਗ ਹੈ, ਸਰਵ ਸਿੱਖਿਆ ਸਮੱਗਰ ਸਿੱਖਿਆ ਅਭਿਆਨ ਦੇ ਵਿੱਚ ਜਿਸ ਤਰ੍ਹਾਂ ਟੀਚਿੰਗ ਤੇ ਨਾਨ ਟੀਚਿੰਗ ਅਧਿਆਪਕ ਜਿਹੜੇ ਨੇ ਰੈਗੂਲਰ ਹੋ ਗਏ ਨੇ, ਉਸੇ ਤਰ੍ਹਾਂ ਹੀ ਉਹਨਾਂ ਦੀ ਬੇਸ 'ਤੇ IRTs ਨੂੰ ਵੀ ਜਿਹੜਾ ਹੈ, DSE, DSET ਵਿਸ਼ੇਸ਼ ਅਧਿਆਪਕਾਂ ਦੇ ਕੇਡਰ ਨੂੰ ਵੀ ਜਿਹੜਾ ਹੈ ਰੈਗੂਲਰ ਦੇ ਆਰਡਰ ਜਲਦ ਤੋਂ ਜਲਦ ਦਿੱਤੇ ਜਾਣ। ਤੇ ਅਗਰ ਜੇਕਰ ਸਾਡੀ ਇਹ ਮੀਟਿੰਗ CM ਸਾਹਿਬ ਦੇ ਨਾਲ ਇੱਕ ਹਫ਼ਤੇ ਦੇ ਵਿੱਚ ਨਹੀਂ ਹੁੰਦੀ, ਤਾਂ ਸਾਡੇ ਵੱਲੋਂ ਜਿਹੜਾ ਗੁਪਤ ਐਕਸ਼ਨ ਹੈ ਉਹ ਬਿਨਾਂ ਦੱਸੇ ਪੰਜਾਬ ਲੈਵਲ 'ਤੇ ਕੀਤੇ ਜਾਣਗੇ, ਜਿਸ ਦੀ ਜਿਹੜੀ ਸਰਕਾਰੀ ਜ਼ਿੰਮੇਵਾਰੀ ਹੋਏਗੀ ਡਿਪਾਰਟਮੈਂਟ ਤੇ ਪੰਜਾਬ ਸਰਕਾਰ ਦੀ ਹੋਏਗੀ। ਧੰਨਵਾਦ।